ਸਰਸ ਮੇਲੇ ਦੀਆਂ ਜਿਹੜੀਆਂ ਰੌਣਕਾਂ ਨੇ, ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਖਾਸ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਕਿ ਮੇਲਿਆਂ ਦਾ ਰੁਖ ਹੈ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਆਏ ਦਿਨ ਹੀ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਮੇਲੇ ਆ, ਉਹ ਦੇਖਣ ਨੂੰ ਮਿਲਦੇ ਨੇ। ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਮੌਜੂਦ ਹਾਂ, ਜਿੱਥੇ ਕਿ ਸਰਸ ਮੇਲਾ ਲੱਗਾ ਹੋਇਆ, ਜਿਸ ਦੀਆਂ ਰੌਣਕਾਂ ਜਿਹੜੀਆਂ ਨੇ ਕਈ ਦਿਨ ਤੋਂ ਲੱਗੀਆਂ ਹੋਈਆਂ ਨੇ। ਉਸ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਨੂੰ ਰੰਗਲਾ ਪੰਜਾਬ ਕਿਹਾ ਜਾ ਰਿਹਾ ਭਗਵੰਤ ਸਿੰਘ ਮਾਨ ਵੱਲੋਂ, ਤਾਂ ਹੁਣ ਉਹ ਚੀਜ਼ਾਂ ਦਿਖ ਵੀ ਰਹੀਆਂ ਨੇ। ਹੁਣ ਉਹ ਰੌਣਕਾਂ ਜਿਹੜੀਆਂ ਨੇ ਉਹ ਦਿਖਾਈ ਦੇਣ ਲੱਗ ਰਹੀਆਂ ਨੇ, ਕਿਉਂਕਿ ਤੁਸੀਂ ਦੇਖੋ ਕਿ ਰੰਗਲਾ ਪੰਜਾਬ ਇਸ ਤਰ੍ਹਾਂ ਦਾ ਹੀ ਹੁੰਦਾ ਸੀ ਜਦੋਂ ਕਿ ਮੇਲੇ ਲੱਗਦੇ ਹੁੰਦੇ ਸੀ ਪੰਜਾਬ ਦੇ ਵਿੱਚ। ਵੱਖੋ ਵੱਖਰੇ ਜਿਹੜੇ ਲੋਕ ਹੁੰਦੇ ਸੀ, ਉਹ ਪੰਜਾਬ ਦੇ ਮੇਲਿਆਂ ਦੇ ਵਿੱਚ ਘਰਾਂ ਤੋਂ ਨਿਕਲ ਕੇ ਜਿਹੜੇ ਨਿਕਲਦੇ ਸੀ। ਉੱਥੇ ਤਸਵੀਰਾਂ ਤੁਸੀਂ ਦੇਖੋ, ਇਹ ਖੂਬਸੂਰਤ ਤਸਵੀਰਾਂ ਨੇ ਪੰਜਾਬ ਦੇ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸਰਸ ਮੇਲਾ ਲੱਗਾ ਹੋਇਆ। ਸਰਸ ਮੇਲੇ ਦੀਆਂ ਜਿਹੜੀਆਂ ਰੌਣਕਾਂ ਨੇ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ ਤੇ ਕਈ ਦਿਨ ਹੋਰ ਚੱਲਣਗੀਆਂ ਇਹ ਜਿਹੜੀਆਂ ਰੌਣਕਾਂ ਨੇ। ਤੁਸੀਂ ਦੇਖੋ, ਲਗਾਤਾਰ ਮੈਂ ਤਸਵੀਰਾਂ ਦਿਖਾਵਾਂਗੇ ਇਸ ਮੇਲੇ ਦੀਆਂ। ਤੁਸੀਂ ਦੇਖੋ, ਵੱਖਰੋ ਵੱਖਰਾ ਜਿਹੜਾ ਕਲਚਰ ਹੈ, ਪੰਜਾਬ ਭਰ ਤੋਂ ਹੀ ਨਹੀਂ, ਬਾਹਰ ਦੀਆਂ ਜਿਹੜੀਆਂ ਸਟੇਟਸ ਨੇ ਉਹਨਾਂ ਤੋਂ ਵੀ ਜਿਹੜੇ ਲੋਕ ਆਏ ਹੋਏ ਨੇ। ਇੱਥੇ ਜਿਹੜੇ ਤੁਸੀਂ ਸਟਾਲ ਦੇਖ ਰਹੇ ਹੋ, ਇਹ ਵੀ ਖਾਸ ਉਪਰਾਲੇ ਨੇ ਪੰਜਾਬ ਸਰਕਾਰ ਵੱਲੋਂ। ਤੁਹਾਨੂੰ ਅੱਗੇ ਜਾ ਕੇ ਮੈਂ ਇਹ ਵੀ ਦਿਖਾਵਾਂਗਾ ਕਿ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਵਾਸਤੇ ਵੀ ਖਾਸ ਤੌਰ ਤੇ ਜਿਹੜਾ ਵਪਾਰ ਨੂੰ ਬੜ੍ਹਾਵਾ ਦੇਣ ਵਾਸਤੇ ਪੰਜਾਬ ਸਰਕਾਰ ਦੇ ਜਿਹੜੇ ਪੁਖਤਾ ਕਦਮ ਨੇ ਉਹਨਾਂ ਬਾਰੇ ਵੀ ਦੱਸ ਦਿੰਦੇ ਆ ਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਸਟਾਲ ਦਿੱਤੇ ਗਏ ਨੇ ਮਹਿਲਾਵਾਂ ਨੂੰ, ਫ੍ਰੀ ਆਫ ਕਾਸਟ ਦਿੱਤੇ ਗਏ ਨੇ, ਕਿਉਂਕਿ ਦੇਖਿਆ ਜਾਵੇ ਤਾਂ ਇਹ ਜਿਹੜੇ ਸਟਾਲ ਹੁੰਦੇ ਨੇ ਕਈ ਕਈ ਹਜ਼ਾਰ, ਕਈ ਕਈ ਲੱਖਾਂ ਦੇ ਜਿਹੜੇ ਬੋਲੀਆਂ ਲੱਗਦੀਆਂ ਨੇ, ਉਸ ਤੋਂ ਬਾਵਜੂਦ ਜਿਹੜੇ ਨੇ ਬਾਅਦ ਦੇ ਵਿੱਚ ਮਿਲਦੇ ਨੇ। ਮਗਰ ਇਸ ਵਾਰ ਜਿਹੜਾ ਖਾਸ ਉਪਰਾਲਾ ਪੰਜਾਬ ਸਰਕਾਰ ਵੱਲੋਂ ਇਹ ਕੀਤਾ ਗਿਆ, ਜਿਹੜੇ ਹੁਣ ਸਟਾਲ ਮਿਲੇ ਨੇ ਉਹ ਵੀ ਫ੍ਰੀ ਆਫ ਕਾਸਟ ਮਿਲੇ ਨੇ। ਖਾਣ ਵਾਲਾ ਜਿਹੜਾ ਖਾਣਾ ਹੈ ਉਸ ਨੂੰ ਵੀ ਫ੍ਰੀ ਤੇ ਰਹਿਣ ਵਾਸਤੇ ਵੀ ਜਿਹੜੀ ਜਗ੍ਹਾ ਹੈ ਉਹ ਵੀ ਸਪੈਸ਼ਲ ਤੌਰ ਤੇ ਦਿੱਤੀ ਹੋਈ ਹੈ। ਉਹ ਮਹਿਲਾਵਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਮਗਰ ਮੇਲੇ ਦੀਆਂ ਤਸਵੀਰਾਂ ਤੁਸੀਂ ਦੇਖੋ, ਇਹ ਜਿਹੜੀਆਂ ਰੌਣਕਾਂ ਨੇ ਕਈ ਦਿਨਾਂ ਤੋਂ ਲੱਗੀਆਂ ਹੋਈਆਂ ਨੇ ਤੇ ਮੇਲਾ ਖੂਬਸੂਰਤੀ ਦਾ ਇੱਕ ਚਾਰ ਚੰਦ ਜਿਹੜੇ ਲੱਗੇ ਹੋਏ ਨੇ, ਕਿਉਂਕਿ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੈ, ਸ੍ਰੀ ਗੁਰੂ ਰਾਮਦਾਸ ਦੀ ਇਹ ਵਸਾਈ ਹੋਈ ਧਰਤੀ ਹੈ ਤੇ ਇੱਥੇ ਰੰਗਲਾ ਪੰਜਾਬ ਜਿਹੜਾ ਹੈ ਉਹ ਦਿਖਾਈ ਦਿੰਦਾ ਹੈ। ਇਹ ਤਸਵੀਰਾਂ ਤੁਸੀਂ ਜਿਹੜੀਆਂ ਦੇਖ ਰਹੇ ਹੋ, ਰੰਗਲੇ ਪੰਜਾਬ ਦੀ ਇੱਕ ਨਿਸ਼ਾਨੀ ਹੈ ਕਿ ਰੰਗਲਾ ਪੰਜਾਬ ਕਿਸ ਤਰ੍ਹਾਂ ਦਾ ਹੁੰਦਾ ਸੀ। ਇਹ ਮੇਲਿਆਂ ਰਾਹੀਂ ਜਿਹੜਾ ਬਿਆਨ ਹੈ ਉਹ ਜ਼ਰੂਰ ਕੀਤਾ ਜਾਂਦਾ ਤੇ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਖਾਸ ਨੇ। ਤੇ ਅਸੀਂ ਗੱਲਬਾਤ ਵੀ ਜਿਹੜੇ ਇੱਥੇ ਆਏ ਹੋਏ ਨੇ, ਤੁਹਾਨੂੰ ਮੈਂ ਫਿਰ ਤੋਂ ਦੱਸਦਾ ਕਿ ਇੱਥੇ ਇਕੱਲੇ ਪੰਜਾਬ ਭਰ ਤੋਂ ਲੋਕ ਨਹੀਂ ਆਏ, ਇੱਥੋਂ ਬਾਹਰਲੀਆਂ ਜਿਹੜੀਆਂ ਸਟੇਟਸ ਨੇ ਉੱਥੋਂ ਵੀ ਜਿਹੜੇ ਲੋਕ ਨੇ ਉਹ ਆਏ ਹੋਏ ਨੇ, ਚਾਹੇ ਉਹ ਮਹਾਰਾਸ਼ਟਰ ਹੋਵੇ, ਗੁਜਰਾਤ ਹੋਵੇ, ਯੂਪੀ ਹੋਵੇ, ਬਿਹਾਰ ਹੋਵੇ, ਹਰ ਇੱਕ ਸਟੇਟ ਤੋਂ ਜਿਹੜੇ ਲੋਕ ਨੇ ਇੱਥੇ ਆਏ ਹੋਏ ਨੇ ਤੇ ਆਪਣੀ ਜਿਹੜੀ ਪ੍ਰਦਰਸ਼ਨੀ ਹੈ, ਜਿਹੜਾ ਵਪਾਰ ਨੂੰ ਬੜ੍ਹਾਵਾ ਦੇਣ ਵਾਸਤੇ ਜਿਹੜੀਆਂ ਤਸਵੀਰਾਂ ਨੇ ਉਹ ਵੀ ਖਾਸ ਤੌਰ ਤੇ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖੋ ਕਿ ਹਰ ਕੋਈ ਆਪਣਾ ਆਪਣਾ ਜਿਹੜਾ ਸਟਾਲ ਹੈ ਉਹ ਸਜਾ ਕੇ ਬੈਠਾ ਹੋਇਆ ਤੇ ਇਹ ਇਕੱਲਾ ਪੰਜਾਬ ਦਾ ਇਕੱਲਾ ਮੇਲਾ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਪੂਰੇ ਵਿਸ਼ਵ ਭਰ ਤੋਂ ਜੇ ਗੱਲ ਕਰੀਏ ਅਸੀਂ, ਆਪਾਂ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਇੰਡੀਆ ਭਰ ਦੇ ਵਿੱਚੋਂ ਹਰ ਇੱਕ ਸਟੇਟ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਖਾਸ ਤੌਰ ਤੇ ਆਏ ਹੋਏ ਨੇ ਤੇ ਆਪਣੀ ਜਿਹੜੀ ਪ੍ਰਦਰਸ਼ਨੀ ਹੈ ਉਹ ਖਾਸ ਤੌਰ ਤੇ ਲਗਾਈ ਹੋਈ ਹੈ। ਤੇ ਮੈਂ ਭਾਰਤ ਦੇਸ਼ ਦੀ ਗੱਲ ਕਰ ਰਿਹਾ ਤੇ ਅਸੀਂ ਉਸ ਤੋਂ ਉਲਟ ਗੱਲ ਕਰੀਏ ਤਾਂ ਵਿਸ਼ਵ ਭਰ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੇ ਲੋਕ ਨੇ ਇੱਥੇ ਆਏ ਹੋਏ ਨੇ ਤੇ ਆਪਣੀ ਪ੍ਰਦਰਸ਼ਨੀ ਖਾਸ ਤੌਰ ਤੇ ਦਿਖਾ ਰਹੇ ਨੇ। ਅਸੀਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਾਂਗੇ ਕਿ ਇੱਥੇ ਆ ਕੇ ਵਪਾਰ ਜਿਹੜਾ ਹੈ ਕਿੰਨਾ ਕੁ ਸੁਖਾਵਾਂ ਲੱਗ ਰਿਹਾ ਤੇ ਕਿੰਨਾ ਕੁ ਜਿਹੜਾ ਪੰਜਾਬ ਸਰਕਾਰ ਵੱਲੋਂ ਕਦਮ ਚੱਕੇ ਗਏ ਨੇ, ਫ੍ਰੀ ਆਫ ਕਾਸਟ ਜਿਹੜੇ ਸਟਾਲ ਦਿੱਤੇ ਨੇ, ਉਹਨਾਂ ਦਾ ਕਿੰਨਾ ਕੁ ਫਾਇਦਾ ਜਿਹੜਾ ਮਹਿਲਾਵਾਂ ਨੂੰ ਮਿਲ ਰਿਹਾ ਖਾਸ ਤੌਰ ਤੇ, ਤੇ ਵਪਾਰ ਨੂੰ ਕਿੰਨਾ ਕੁ ਬੜ੍ਹਾਵਾ ਮਿਲ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਪਾਰ ਜਿਹੜਾ ਹੈ ਕਿੱਥੇ ਦੇਖਦੇ ਨੇ। ਜਿੱਦਾਂ ਕਿ ਮੈਂ ਗੱਲ ਕਰ ਰਿਹਾ ਸੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਤੇ ਜਿਹੜਾ ਵਪਾਰ ਨੂੰ ਬੜ੍ਹਾਵਾ ਦੇਣ ਵਾਸਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਖਾਸ ਉਪਰਾਲਾ ਕੀਤਾ ਗਿਆ, ਉਸ ਦੀਆਂ ਤਸਵੀਰਾਂ ਲਗਾਤਾਰ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ। ਹੁਣ ਤੁਹਾਨੂੰ ਸਟਾਲ ਜਿਹੜੇ ਲੱਗੇ ਹੋਏ ਨੇ, ਮਹਿਲਾਵਾਂ ਨੂੰ ਫ੍ਰੀ ਆਫ ਕਾਸਟ ਜਿਹੜੇ ਪੰਜਾਬ ਸਰਕਾਰ ਵੱਲੋਂ ਸਟਾਲ ਮੁਹੱਈਆ ਕਰਵਾਏ ਹੋਏ ਨੇ, ਉਹਦੀਆਂ ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ। ਤੁਸੀਂ ਦੇਖੋ, ਇਹ ਜਿਹੜੇ ਸਟਾਲ ਨੇ, ਇਹ ਸਟਾਲ ਅੰਮ੍ਰਿਤਸਰ ਤੋਂ ਲੈ ਕੇ ਮਹਾਰਾਸ਼ਟਰ ਹੋ ਗਿਆ, ਰਾਜਸਥਾਨ ਹੋ ਗਿਆ, ਹਰ ਇੱਕ ਨੂੰ ਜਿਹੜੇ ਫ੍ਰੀ ਆਫ ਕਾਸਟ ਹੈ ਜਿਹੜੇ ਉਹ ਪੰਜਾਬ ਸਰਕਾਰ ਦੀ ਮੁਹਿੰਮ ਤਹਿਤ ਜਿਹੜੇ ਸਟਾਲ ਹੈ ਪ੍ਰੋਵਾਈਡ ਕਰਵਾਏ ਗਏ ਨੇ। ਤੇ ਜਿਹੜੀਆਂ ਮਹਿਲਾਵਾਂ ਨੇ ਉਹ ਜ਼ਰੂਰ ਖੁਸ਼ ਨੇ, ਕਿਉਂਕਿ ਮਹਿਲਾਵਾਂ ਨੂੰ ਅਕਸਰ ਪਿੱਛੇ ਰੱਖਿਆ ਜਾਂਦਾ ਹੈ ਜਿਹੜੇ ਮਰਦ ਹੁੰਦੇ ਨੇ, ਮਗਰ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਖਾਸ ਤੌਰ ਤੇ ਜਿਹੜੀ ਮੁਹਿੰਮ ਚਲਾਈ ਗਈ, ਇਸ ਦੇ ਵਿੱਚ ਮਹਿਲਾਵਾਂ ਨੂੰ ਖਾਸ ਤੌਰ ਤੇ ਜਿਹੜਾ ਮੌਕਾ ਦਿੱਤਾ ਗਿਆ। ਤੇ ਇਹ ਮੌਕਾ ਅਸੀਂ ਜਾਣਨਾ ਚਾਹਾਂਗੇ ਜ਼ਰੂਰ, ਜਿਹੜੀਆਂ ਮਹਿਲਾਵਾਂ ਨੇ ਉਹਨਾਂ ਕੋਲ ਜ਼ਰੂਰ ਜਾਣਾਂਗੇ ਇਹ ਮੌਕਾ ਮਿਲਦਾ ਕਿਵੇਂ ਆ, ਕਿਉਂਕਿ ਲੋਕ ਕਈ ਇਸ ਤਰ੍ਹਾਂ ਦੇ ਨੇ, ਲੋਕ ਜਾਗਰੂਕ ਨਹੀਂ ਹੈ, ਲੋਕਾਂ ਨੂੰ ਪਤਾ ਨਹੀਂ ਕਿ ਇਹ ਸਟਾਲ ਲੈਣ ਵਾਸਤੇ ਕੀ ਕੁਝ ਜਿਹੜੀਆਂ ਫਾਰਮੈਲਿਟੀਜ਼ ਨੇ ਉਹਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ। ਮਗਰ ਗੱਲਬਾਤ ਕਰਦੇ ਹਾਂ ਪਹਿਲਾਂ। ਮੈਮ, ਕੀ ਨਾਮ ਹੈ ਤੇ ਕਿਸ ਚੀਜ਼ ਦਾ ਸਟਾਲ ਹੈ ਪਹਿਲਾਂ ਸਭ ਨਾਲੋਂ ਪਹਿਲਾਂ ਤੁਸੀਂ ਲੈ ਕੇ ਆਏ ਹੋ?
ਹਾਂ, ਮੇਰਾ ਨਾਮ ਰਮਨ ਆ, ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਸਾਡਾ ਸਟਾਲ ਆਰਗੈਨਿਕ ਪਲਾਂਟਸ, ਜਿਵੇਂ ਆਰਗੈਨਿਕ ਖਾਦ, ਸੁੱਖ ਖਾਦ ਵਾਲਾ ਬੈਗ ਲੈ ਕੇ ਆਵੇ। ਖਾਦ ਦਾ ਅਸੀਂ ਬੈਗ ਵੀ ਜਿਹੜਾ ਉਹ ਪਲਾਸਟਿਕ 'ਚ ਆਪਾਂ ਪੈਕ ਨਹੀਂ ਕਰਦੇ, ਇਹ ਖਾਦ ਵੀ ਆਪਾਂ ਖੁਦ ਤਿਆਰ ਕਰਦੇ ਹਾਂ, ਹਨਾ। ਇਹਦਾ ਪ੍ਰੋਸੈਸ ਉਹ ਆਪਾਂ ਇੰਨੀਆਂ ਲੰਬੀਆਂ ਚੌੜੀਆਂ ਚੀਜ਼ਾਂ ਨਹੀਂ ਡਿਟੇਲ 'ਚ ਦੱਸ ਸਕਦੇ। ਜਿਵੇਂ ਆਪਾਂ ਨੂੰ ਪਲਾਸਟਿਕ ਦੇ ਬੈਗ 'ਚ, ਇਹ ਜੂਟ ਦਾ ਬੈਗ ਆ, ਹਨਾ, ਪਿਓਰ ਆਰਗੈਨਿਕ ਪਲਾਂਟਸ ਦੀ ਗਰੋਥ ਵੇਖੋ, ਇਹ ਆਪਣਾ ਵਿਰਾਸਤੀ ਰੁੱਖ ਜਿੱਦਾਂ ਬੋਹੜ ਆ, ਆਪਾਂ ਇਹ ਸਾਰੇ ਪਲਾਂਟਸ ਨਾਲ ਇਨਡੋਰ ਪਲਾਂਟਸ ਤੇ ਸਾਰਾ ਕੰਮ ਕਰ ਰਹੇ ਆ। ਤੇ ਸਾਰੇ ਜੋ ਵੀ ਅਸੀਂ ਤਿਆਰ ਕੀਤਾ ਇਨਡੋਰ ਪਲਾਂਟਸ ਤੇ ਕੀਤਾ ਆ, ਜਿਵੇਂ ਹੈਂਡਮੇਡ ਚੀਜ਼ਾਂ, ਮਤਲਬ ਜਿੰਨੇ ਹੱਥ ਦੇ ਕੰਮ, ਹੱਥ ਦੀ ਕਲਾ ਹੈ ਨਾ, ਜਿਨ੍ਹਾਂ ਨੂੰ ਜਿਵੇਂ ਸਾਡੇ ਕੋਲ ਘੱਟ ਪੜ੍ਹੇ ਲਿਖੇ ਹੋਣ ਕਰਕੇ ਨੌਕਰੀਆਂ ਵਗੈਰਾ ਜੌਬਸ ਨਹੀਂ ਸੀ, ਸੋ ਅਸੀਂ ਇਹ ਇੱਕ different kind of profession, ladies nursery ਦੇ ਕੰਮ ਤੋਂ ਡਰਦੀਆਂ ਆ, ਅਸੀਂ ਇੱਕ ਫੁੱਲ ਫਲੈਜ ਨਰਸਰੀ, ਵੱਡੀ ਨਰਸਰੀ ਜਿਹਦਾ ਪੂਰਾ ਪੰਜਾਬ 'ਚ ਨਾਮ ਹੋਵੇ, ਇਦਾਂ ਦੀ ਨਰਸਰੀ, ਮਤਲਬ ਇਹ ਸਾਡਾ ਡ੍ਰੀਮ ਆ, ਹੈ ਨਾ। ਤੇ ਉਹਦੇ ਲਈ ਸਾਨੂੰ ਸਰਕਾਰ ਦੀ ਹੈਲਪ ਵੀ ਚਾਹੀਦੀ ਆ, ਕਿਉਂਕਿ ਜਗ੍ਹਾ ਲਈ ਪਿਛਲੇ 1-1.5 ਸਾਲ ਤੋਂ ਟਰਾਈ ਕਰ ਰਹੇ ਆ, ਹੈ ਨਾ। ਉਹ ਜਗ੍ਹਾ ਵੀ ਜਿਵੇਂ ਇਹ ਸਟਾਲ ਮਤਲਬ ਸਾਨੂੰ ਆਪਣਾ ਬਿਜ਼ਨਸ ਵਧਾਉਣ ਲਈ ਇੱਕ ਮੌਕਾ ਮਿਲਿਆ ਆ, ਸੇਮ ਉਹੀ ਪ੍ਰੋਸੈਸ ਸਾਨੂੰ ਇਸ ਕੰਮ ਨੂੰ ਅੱਗੇ ਵਧਾਉਣ ਲਈ ਚਾਹੀਦਾ ਹੈ। ਜਿਵੇਂ
ਪੰਜਾਬ ਸਰਕਾਰ ਵੀ ਕਹਿੰਦੀ ਹੈ ਤੁਹਾਨੂੰ ਕੰਮ ਆਉਣਾ ਚਾਹੀਦਾ ਹੱਥੀਂ, ਤੁਹਾਨੂੰ ਸਾਧਨ ਅਸੀਂ ਆਪਾਂ ਦਵਾਂਗੇ।
ਹਾਂ, ਬਿਲਕੁਲ ਬਿਲਕੁਲ। ਅਸੀਂ ਸਾਰਾ ਕੁਝ ਡਿਪੈਂਡੈਂਟ ਸਰਕਾਰਾਂ ਤੇ ਕਰ ਦਿੰਦੇ ਆ, ਹਨਾ। ਜਿਵੇਂ ਆਪਣੇ ਘਰ ਵੀ ਤੇ ਅਸੀਂ ਖੁਦ ਚਲਾਉਂਦੇ ਆ ਨਾ, ਸਰਕਾਰ ਦੇ ਮੇਲ ਜੋਲ ਨਾਲ ਮਤਲਬ ਛੋਟੇ ਛੋਟੇ ਐਫਰਟਸ ਕਰਕੇ ਹੋ ਸਕਦਾ, ਹਰ ਤਰ੍ਹਾਂ ਦਾ ਕੰਮ ਹੋ ਸਕਦਾ ਹੈ। ਜਿਵੇਂ ਹੁਣ ਇਹ ਵੇਖੋ, ਅਸੀਂ ਪਾਕਿਸਤਾਨ ਦੇ ਟਾਈਮ ਤੇ ਇਹਨਾਂ ਨੂੰ ਮੁਰੱਬੇਬੰਦੀ ਦੇ ਨਾਲੇ ਬੋਲਿਆ ਜਾਂਦਾ ਸੀ, ਹੈ ਨਾ? ਉਹ ਇਹ ਮੇਰੇ ਨਾਲ ਸੁੱਖ ਤੇ ਸਿਮਰ ਦੋਨੋਂ ਭੈਣਾਂ ਆ, ਉਹ ਇਹਨਾਂ ਨੂੰ ਬਣਾਉਣੇ ਆਉਂਦੇ ਆ। ਇਹ ਉਸ ਟਾਈਮ ਦੇ ਆ। ਜਿਵੇਂ ਆਹ ਵੇਖੋ, ਇੱਕ ਰਿਬਨ ਵਰਕ ਇਹਨੂੰ ਬੋਲਦੇ ਆ। ਇਹ ਅਸੀਂ ਸਿਲਕ ਤੇ ਹੱਥ ਨਾਲ ਪੂਰਾ ਕੀਤਾ ਹੋਇਆ ਰਿਬਨ ਵਰਕ ਆ। ਉਹ ਦਾਜ ਵਾਲਾ ਟਰੰਕ, ਕਿ ਪੁਰਾਣੀਆਂ ਚੀਜ਼ਾਂ ਜਿਹੜੀਆਂ, ਪੁਰਾਣਾ ਵਿਰਸਾ ਸਾਡਾ, ਹੈ ਨਾ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਸੰਭਾਲ ਕੇ ਰੱਖਿਆ ਆ। ਅਸੀਂ ਅੱਗੇ ਕਿਤੇ ਨੈਕਸਟ ਟਾਈਮ ਕਰਾਂਗੇ ਜਿਵੇਂ ਕੋਈ ਵੀਡੀਓ, ਉਹਦੇ ਤੇ ਚਾਰ ਪੀੜ੍ਹੀਆਂ ਦੀਆਂ ਦਰੀਆਂ ਤੇ ਚਾਰ ਪੀੜ੍ਹੀਆਂ ਦੇ ਖੇਸ ਹੋਣਗੇ।
ਪੁਰਾਣਾ ਕਲਚਰ ਦਰਸਾਇਆ।
ਹਾਂ, ਪੁਰਾਣਾ ਕਲਚਰ। ਜਿਵੇਂ ਮੈਨੂੰ ਨਹੀਂ ਲੱਗਦਾ ਕਿ ਚਾਰ ਪੀੜ੍ਹੀਆਂ ਦਾ ਸਮਾਨ ਉਹ ਸਾਡੇ ਕੋਲ ਮਿਲ ਜੁਲ ਕੇ ਹੈਗਾ ਆ, ਹਨਾ? ਵੀ ਜਿਵੇਂ ਖੇਸਾਂ ਦੀ ਜਿਹੜੀ ਵੈਰਾਈਟੀ ਸੀ, ਉਹ ਸਮੇਂ-ਸਮੇਂ ਨਾਲ ਕਿੱਦਾਂ ਚੇਂਜ ਹੋਈ, ਦਰੀਆਂ ਦੀ ਕਿੱਦਾਂ ਚੇਂਜ, ਉਹ ਆਪਾਂ ਡਿਟੇਲ 'ਚ ਅੱਗੇ ਕਰਾਂਗੇ। ਪਰ ਸਾਨੂੰ ਇਸ ਕੰਮ ਨੂੰ ਮਤਲਬ ਅੱਗੇ ਹੋਰ ਅੱਗੇ ਅੱਗੇ ਜਾਣ ਲਈ, ਜੋ ਸਾਡਾ ਡ੍ਰੀਮ ਆ, ਉਹਦੇ ਲਈ ਸਾਨੂੰ ਸਰਕਾਰ ਤੋਂ ਵੱਡੀ ਹੈਲਪ ਚਾਹੀਦੀ ਆ।
ਕੋਈ ਅਪੀਲ ਕਰ ਦਿਓ ਸਰਕਾਰ ਨੂੰ, ਜੋ ਚਾਹੀਦਾ ਤੁਹਾਨੂੰ।
ਹਾਂ, ਇਹ ਮੇਰਾ ਮੈਸੇਜ ਜੇ ਭਗਵੰਤ ਮਾਨ ਸਰਕਾਰ ਤੱਕ ਪਹੁੰਚਦਾ ਆ ਤੇ ਉਹਨਾਂ ਨੂੰ ਸਾਨੂੰ ਕੋਈ ਪਲਾਟ, ਸਾਨੂੰ ਕੋਈ ਜਗ੍ਹਾ ਮੇਨ ਰੋਡ ਤੇ ਉਹ ਪ੍ਰੋਵਾਈਡ ਕਰਨ, ਅਸੀਂ ਆਪਣੇ ਅੰਮ੍ਰਿਤਸਰ ਦੀ ਨੁਹਾਰ ਬਦਲ ਦਾਂਗੇ। ਜਿਵੇਂ ਵੱਡੀਆਂ ਪਾਰਕਾਂ ਪਲਾਸਟਿਕ ਫ੍ਰੀ ਹੈ ਨਾ, ਪਲਾਸਟਿਕ ਦੀਆਂ ਰੀਯੂਜ਼ ਬੋਟਲਸ, ਉਹ ਸਾਰੀਆਂ ਘਰ ਲੱਗੀਆਂ ਹੋਈਆਂ। ਹੁਣ ਇੱਥੇ ਇੰਨਾ ਸਮਾਨ ਅਸੀਂ ਲਿਆ ਨਹੀਂ ਸੀ ਸਕਦੇ। ਮਤਲਬ ਪਲਾਸਟਿਕ ਦੀ ਇੱਕ ਵੀ ਚੀਜ਼, ਉਹਨੂੰ ਆਪਾਂ ਮਤਲਬ ਆਪਣੇ ਐਨਵਾਇਰਮੈਂਟ ਨੂੰ ਬਹੁਤ ਉਹਦੇ 'ਚ ਹੈਲਪ ਹੋਏਗੀ। ਤੇ ਅੰਮ੍ਰਿਤਸਰ ਨੂੰ ਅਸੀਂ ਮਤਲਬ ਇੱਕ ਸਾਡੀ ਟੀਮ, ਆਪਾਂ ਅੰਮ੍ਰਿਤਸਰ ਨੂੰ ਪਲਾਸਟਿਕ ਫ੍ਰੀ ਅੰਮ੍ਰਿਤਸਰ ਕਰ ਸਕਦੇ ਆ, ਬਟ ਸਰਕਾਰ ਦੀ ਜੇ ਸਾਨੂੰ ਸਪੋਰਟ ਮਿਲੇ then.
ਜ਼ਰੂਰ ਮਿਲੇਗੀ, ਆਪਾਂ ਉਮੀਦ ਕਰਦੇ ਹਾਂ ਤੁਹਾਨੂੰ ਮਿਲੇ। ਮੈਮ, ਤੁਹਾਡੇ ਨਾਲ ਵੀ ਗੱਲ ਕਰ ਰਹੇ, ਮੈਡਮ ਨੇ ਨਾਂ ਲਿੱਤੇ ਆ ਸੁੱਖ ਸਿਮਰ, ਤੁਸੀਂ ਸੁੱਖ ਹੋ ਜਾਂ ਸਿਮਰ?
ਹਾਂਜੀ, ਮੈਂ ਸੁਖਜੀਤ ਹਾਂ।
ਅੱਛਾ ਸੁਖਜੀਤ ਜੀ, ਮੈਨੂੰ ਇਹ ਜਵਾਬ ਦਿਓ ਕਿ ਜਿਹੜੇ ਸਟਾਲ ਮੁਹੱਈਆ ਕਰਵਾਏ ਗਏ ਪੰਜਾਬ ਸਰਕਾਰ ਵੱਲੋਂ, ਕਿਸ ਤਰੀਕੇ ਨਾਲ, ਕਿਹੜੀਆਂ ਫਾਰਮੈਲਿਟੀਆਂ ਹੁੰਦੀਆਂ ਇਹਨਾਂ ਨੂੰ ਪ੍ਰੋਵਾਈਡ, ਜਿਹੜਾ ਤੁਹਾਨੂੰ ਹਾਸਿਲ ਹੁੰਦਾ ਇਹ ਸਟਾਲ?
ਸਰ, ਇਹਦੇ ਵਿੱਚ ਇਹ ਹੁੰਦਾ ਕਿ ਸਰਕਾਰ ਸਾਨੂੰ ਦਿੰਦੀ ਆ ਕਿ ਤੁਸੀਂ ਕਾਰੋਬਾਰ ਕਰੋ ਤੇ ਕਰਵਾਓ। ਠੀਕ ਹੈ, ਜਿਵੇਂ ਕਿ ਆ ਮੰਨ ਲਓ ਇੱਕ ਦਰਖਤ ਬੂਟਾ ਹੀ ਤਿਆਰ ਕਰਨਾ ਵਾ, ਠੀਕ ਹੈ, ਇਹਦੇ ਵਿੱਚ ਜਿਵੇਂ ਦੀਦੀ ਬੂਟੇ ਤਿਆਰ ਕਰਦੇ ਨੇ, ਅਸੀਂ ਨਾਲ ਆ ਕਰੋਸ਼ੀਆ ਦਾ ਵਰਕ ਕਰਦੇ ਆ। ਨੰਬਰ 2 ਤੇ ਹੋਰ ਆਰਟ ਮੰਨ ਲਓ ਕਿਸੇ ਵੀ ਤਰੀਕੇ ਦੀ ਉਹ ਲਿਖਣਾ ਕਰਨਾ ਜਾਂ ਕੁਛ, ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਮੈਂਬਰ ਜੁੜੇ ਹੋਏ ਆ ਇਹਨਾਂ ਵਿੱਚ। ਜੇ ਸਰਕਾਰ ਚਾਹਵੇ, ਸਾਨੂੰ ਹੈਲਪ ਦੇਵੇ, ਤੇ ਉਹਦੇ ਵਿੱਚ ਅਸੀਂ ਆਪਣੇ ਨਾਲ 40 ਤੋਂ 50 ਲੇਡੀਜ਼ ਨੂੰ ਹੋਰ ਕੰਮ ਕਰਵਾ ਸਕਦੇ ਹਾਂ। ਜਿਵੇਂ ਕਿ ਉਹਦੇ ਵਿੱਚ ਪਹਿਲੇ ਕੰਮ ਪੱਖੀਆਂ ਬਣਾਉਣਾ, ਨਾਲੇ ਬਣਾਉਣਾ, ਦਰੀਆਂ ਦਾ ਜਾਂ ਕਿਸੇ ਵੀ ਤਰੀਕੇ ਦਾ ਕੰਮ ਜਿਹੜਾ ਉਹ ਅਸੀਂ ਆਪਣੇ ਨਾਲ 40 ਤੋਂ 50 ਲੇਡੀਜ਼ ਜੋੜ ਕੇ ਉਹ ਕੰਮ ਆਪਣਾ ਵਧਾ ਸਕਦੇ, ਪਰ ਇਹਦੇ ਵਿੱਚ ਸਾਨੂੰ ਸਰਕਾਰ ਦੀ ਬਹੁਤ ਵੱਡੀ ਹੈਲਪ ਚਾਹੀਦੀ ਆ।
ਜੇ ਅਸੀਂ ਗੱਲ ਕਰੀਏ ਤਾਂ ਇਹ ਸਟਾਲ ਕਿਸ ਤਰ੍ਹਾਂ ਤੁਹਾਨੂੰ ਮੁਹੱਈਆ ਹੋਇਆ, ਕਿਹੜੀਆਂ ਫਾਰਮੈਲਿਟੀਆਂ ਹੁੰਦੀਆਂ, ਕਿੰਨੇ ਸਮੇਂ ਪਹਿਲਾਂ ਅਪਲਾਈ ਕਰਨਾ ਪੈਂਦਾ ਜੋ ਹਾਸਿਲ ਹੁੰਦਾ ਤੁਹਾਨੂੰ?
ਇਹ ਸਟਾਲ ਜਿਵੇਂ ਕਿ ਇੱਕ ਬਲਾਕ ਦੇ ਮੈਂਬਰ ਬਣਨਾ ਪੈਂਦਾ ਜੇ। ਇੱਕ ਬਲਾਕ ਵਿੱਚ ਮੈਂਬਰ ਬਣੇ, ਉਹਦੇ ਵਿੱਚ ਸਰਕਾਰ ਨੇ ਸਾਨੂੰ ਬਹੁਤ ਸਹੂਲਤਾਂ ਦਿੱਤੀਆਂ, ਜਿਵੇਂ ਯੂਨੀਫਾਰਮ ਤਿਆਰ ਕਰਨੀਆਂ ਜਾਂ ਕੋਈ ਵੀ ਕੰਮ ਲਾ ਲਓ, ਕੋਈ ਆਪਾਂ ਤਿਆਰ ਕਰਦੇ ਆ ਜਾਂ ਕੁਛ ਵੀ।
ਤੇ ਉਹ ਸਾਨੂੰ ਸਰਕਾਰ ਜਿਹੜੀ ਇੱਕ ਸਹੂਲਤ ਦਿੰਦੀ ਜੇ, ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਆਉਂਦੇ ਜੇ, ਅਚਾਰ ਬਣਾਉਣਾ, ਮੁਰੱਬੇ ਪਾਉਣਾ ਜਾਂ ਕੁਛ ਵੀ। ਸਰਕਾਰ ਸਾਨੂੰ ਵਿਹਲੇ ਨਹੀਂ ਰਹਿਣ ਦਿੰਦੀ। ਉਹ ਆਂਹਦੀ ਕਿ ਕੰਮ ਕਰੋ, ਪੈਸਾ ਕਮਾਓ ਤੇ ਹੋਰ ਵੀ ਲੇਡੀਜ਼ ਨੂੰ ਆਪਣੇ ਕੰਮ ਤੇ
ਬਿਲਕੁਲ, ਸਾਧਨ ਆਪਾਂ ਦੇਵਾਂਗੇ। ਬਿਲਕੁਲ ਜੀ, ਤੁਸੀਂ ਇਹ ਤਸਵੀਰਾਂ ਜਿਹੜੀਆਂ ਦੇਖੀਆਂ ਨੇ ਅੰਮ੍ਰਿਤਸਰ ਸ਼ਹਿਰ ਦੀਆਂ ਨੇ, ਅੰਮ੍ਰਿਤਸਰ ਸ਼ਹਿਰ ਦੇ ਸਰਸ ਮੇਲੇ ਦੀਆਂ ਨੇ, ਜਿੱਥੇ ਕਿ ਖੂਬਸੂਰਤ ਤਸਵੀਰਾਂ ਦਿਖਾਈ ਦੇ ਰਹੀਆਂ ਨੇ ਤੇ ਹਰ ਇੱਕ ਸਟਾਲ ਤੇ ਜਿਹੜੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਜ਼ਰੂਰ ਦਿਖਾਈ ਦੇ ਰਹੀਆਂ ਨੇ। ਤੇ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ ਤੇ ਮਹਾਰਾਸ਼ਟਰ ਤੋਂ ਆਏ ਹੋਏ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਡਮ, ਕਿਸ ਤਰ੍ਹਾਂ ਦਾ ਲੱਗ ਰਿਹਾ, ਤੁਸੀਂ ਇਸ ਮੇਲੇ ਦੇ ਵਿੱਚ ਆਪਣਾ ਸਟਾਲ ਲਗਾਇਆ ਹੋਇਆ, ਕਿਵੇਂ ਦਾ ਲੱਗ ਰਿਹਾ, कैसा लग रहा है आपको?
अच्छा लग रहा है। यहाँ पे आए।
क्या चीज़ आप लेके आए और कैसा रिस्पॉन्स कैसा मिल रहा है?
हमने मिलेट्स के लड्डू लाए हैं। ये पांच मिलेट से बने हुए हैं, उसमें जागरी और देसी घी है और टेस्टी लड्डू है, बहुत अच्छे है। मैं तो हाथ जोड़ के पंजाब से ऐसे बोल रही हूँ कि सब ने आके हमारे लड्डू लेके जाना, क्योंकि ये होममेड है। कोई ये तो पिज्जा, ये तो बर्गर तो सब खाते, लेकिन होममेड तो नहीं मिलता इधर। तो मैं विनती करती हूँ यहाँ के लोगों को कि आके लेके जाना यहाँ से सब। अच्छा। अब 2 दिन, 23 तारीख तक है हम।
अच्छा, इसका फायदा बताओ आप लोगों को जो अमृतसर में रहते हैं, जो अमृतसर में आएंगे, आपके पास आएंगे, इनको और फायदा बताओ कि इनका फायदा क्या है?
ये शुगर और डायबिटीज वाले को भी चलता है, सब चीज, सब बच्चों को भी चलता है, छोटे 1 साल का भी जो भी बच्चा रहे उनको भी चलता है। पौष्टिक है, हेल्दी है। ये लोग खाते नहीं है रोज, बच्चे अपने खाते नहीं, जो बिस्किट देते अपन बच्चों को वो नहीं देना है। एक लड्डू भी दिए तो अच्छा है। चाय के साथ जो बिस्किट देते ना, मैदा है रहता उसमें, वो नहीं देना है, लेकिन एक लड्डू रोज खाना है। बहुत ही पौष्टिक है, सबके हेल्थ के लिए अच्छा है।
अच्छा, आप महाराष्ट्र से पंजाब आए हो, पंजाब के अमृतसर में आए हो, आपको कैसे पता लगा कि यहाँ पर मेला जो है लगा हुआ है?
हमको हमारे एसएचजी से, हम एसएचजी से है और हमारे अभियान की तरफ से हमें मालूम हो जाता है कि यहाँ पे मेला है। वो हमें पूर्व सूचना देते हैं। और सरकार की तरफ से ही है, ये अभियान है, बहुत बड़ा अभियान है, उमेद अभियान है और ये अभियान से हमें सब पता चलता है।
अच्छा, क्या क्या फायदा मिला है आपको? स्टॉल ये फ्री ऑफ कॉस्ट मिला है या फिर आपने पैसे पे किए?
नहीं, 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 फ्री मिला है हमें, हमें फ्री मिला है। वो हमें आने जाने का भाड़ा भी दे देते, रहने की व्यवस्था है, खाने की भी व्यवस्था वो ही करते हैं।
अच्छा, फ्री ऑफ कॉस्ट है।
हाँ, अभियान।
आप सरकार की ये कारगुजारी से खुश हैं?
हाँ, सरकार चीज से आए हैं और ये हम ग्रामीण भाग से आए तो हमें सुविधा है।
ਜੀ। ਹਾਂ। ਜੀ ਬਿਲਕੁਲ, ਪੰਜਾਬ ਸਰਕਾਰ ਦੀ ਬਹੁਤ ਵਧੀਆ ਇਹ ਸੁਵਿਧਾ ਹੈ ਜਿਹੜੀ ਕਿ ਮਿਲੀ ਹੋਈ ਹੈ, ਇਕੱਲੇ ਪੰਜਾਬ ਦੇ ਲੋਕਾਂ ਨੂੰ ਹੀ ਨਹੀਂ। ਇਹ ਤੁਸੀਂ ਦੇਖੋ ਮਹਾਰਾਸ਼ਟਰ ਤੋਂ ਲੋਕ ਆਏ ਹੋਏ ਨੇ। ਇੱਕ ਤੁਸੀਂ ਦੇਖੋ ਕਿ ਹਰ ਇੱਕ ਦਾ ਸਟਾਲ ਲੱਗਾ ਹੈ, ਬਹੁਤ ਖੂਬਸੂਰਤ ਸਟਾਲ ਲੱਗਾ ਹੈ। ਤੇ ਅਸੀਂ ਜ਼ਰੂਰ ਗੱਲਬਾਤ ਜਿਹੜੇ ਆ ਹੋਰ ਵੀ ਕਰਾਂਗੇ, ਮਗਰ ਉਸ ਤੋਂ ਪਹਿਲਾਂ ਤੁਸੀਂ ਦੇਖੋ ਕਿ ਹਰ ਬੰਨੇ ਜਿਹੜਾ ਸਟਾਲ ਜਿਹੜੇ ਨੇ ਉਹ ਜ਼ਰੂਰ ਲੱਗੇ ਹੋਏ ਨੇ ਤੇ ਖੂਬਸੂਰਤ ਤਸਵੀਰਾਂ ਨੇ, ਕਿਉਂਕਿ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਸਰਸ ਮੇਲਾ ਲੱਗਾ ਹੋਇਆ ਤਾਂ ਸਰਸ ਮੇਲੇ ਦੌਰਾਨ ਬਹੁਤ ਰੌਣਕਾਂ ਜਿਹੜੀਆਂ ਨੇ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਇੱਕ ਪੰਜਾਬ ਸਰਕਾਰ ਵੱਲੋਂ ਜਿਹੜਾ ਵਪਾਰ ਨੂੰ ਬੜਾਵਾ ਤੇ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗੱਲ ਕੀਤੀ ਜਾਂਦੀ ਹੈ, ਉਸ ਦੀ ਨਿਸ਼ਾਨੀ ਜਿਹੜੀ ਹੈ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਤੁਸੀਂ ਦੇਖੋ ਕਿ ਇਕੱਲੇ ਅੰਮ੍ਰਿਤਸਰ ਦੇ ਲੋਕ ਹੀ ਨਹੀਂ, ਇੱਥੋਂ ਦੂਰੋਂ ਦੁਰਾਡਿਓਂ ਬਹੁਤ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਤੇ ਸਾਡੀ ਵੀ ਅਪੀਲ ਹੈ, ਜਿਹੜੇ ਮੇਲੇ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਾਸਤੇ ਜਿਹੜੇ ਲੋਕਾਂ ਦਾ ਸਹਿਯੋਗ ਆ ਬਹੁਤ ਚਾਹੀਦਾ ਹੁੰਦਾ ਹੈ। ਮਗਰ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਮੌਜੂਦ ਆ। ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਮੇਲੇ ਦੇ ਵਿੱਚ ਸਰਸ ਮੇਲਾ ਜਿਹੜਾ ਲੱਗਾ ਹੋਇਆ, ਤੁਸੀਂ ਜ਼ਰੂਰ ਇੱਥੇ ਪਹੁੰਚੋ। ਜੇਕਰ ਤੁਸੀਂ ਇੱਥੇ ਪਹੁੰਚੋਗੇ ਤਾਂ ਵਪਾਰ ਨੂੰ ਵੀ ਬੜਾਵਾ ਮਿਲੇਗਾ, ਰੰਗਲਾ ਪੰਜਾਬ ਵੀ ਬਣੇਗਾ ਤੇ ਤੁਸੀਂ ਜਿਹੜੀਆਂ ਉਮੀਦਾਂ ਰੱਖਦੇ ਹੋ ਪੰਜਾਬ ਤੋਂ, ਉਹ ਜ਼ਰੂਰ ਹਾਸਿਲ ਹੋਣਗੀਆਂ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.